ਮੈਂ ਸਭ ਨਾਲੋਂ ਪਹਿਲਾਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਹੇਅਰ ਫਾਲ ਆਫਟਰ ਆਲ ਹੁੰਦਾ ਕਿਉਂ ਹੈ? ਤੁਸੀਂ ਇਸ ਚੀਜ਼ ਦੇ ਐਕਸਪਰਟ ਹੋ। ਲੋਕਾਂ ਦਾ ਹੇਅਰ ਫਾਲ ਕਿੱਦਾਂ ਰੁਕ ਸਕਦਾ ਹੈ? ਲੋਕੀ ਅੱਜ ਕੱਲ੍ਹ ਬਹੁਤ ਪਰੇਸ਼ਾਨ ਨੇ ਹੇਅਰ ਫਾਲ ਨੂੰ ਲੈ ਕੇ।
ਮੋਸਟਲੀ ਇਹ ਮੋਸਟਲੀ ਇਹ ਮੇਲ ਪੈਟਰਨ ਬਾਲਡਨੈਸ ਹੁੰਦੀ ਹੈਗੀ ਹੈ, ਜਿਹਨੂੰ ਆਪਾਂ ਕਹਿੰਦੇ ਹੈਗੇ ਆ ਪੰਜਾਬੀ ਦੇ ਵਿੱਚ ਖਾਨਦਾਨੀ ਗੰਜਾਪਨ, ਜਿਹੜਾ ਕਿ ਹਰ ਇਨਸਾਨ ਨੂੰ ਉਮਰ ਦੇ ਲਿਹਾਜ਼ ਨਾਲ ਆਉਣਾ ਹੀ ਆਉਣਾ ਹੈਗਾ। ਪਹਿਲਾਂ ਉਹ ਟਾਈਮ ਸੀਗਾ ਜਦੋਂ ਇਹ ਗੰਜਾਪਨ ਪਚਵੰਜਾ ਸੱਠ ਸਾਲ ਦੀ ਉਮਰ ਦੇ ਵਿੱਚ ਆਉਂਦਾ ਸੀਗਾ, ਪਰ ਹੁਣ ਜਿਸ ਤਰੀਕੇ ਦਾ ਲਾਈਫ ਸਟਾਈਲ ਹੋ ਗਿਆ ਹੈਗਾ, ਆਪਣੇ ਫੂਡ ਦੇ ਵਿੱਚ ਪੋਲਿਊਟੈਂਟਸ ਹੋ ਗਏ ਹੈਗੇ ਹੈ ਔਰ ਅਨਹੈਲਦੀ ਲਾਈਫ ਸਟਾਈਲ ਹੋ ਗਿਆ ਹੈਗਾ, ਰਾਤ ਨੂੰ ਜਾਗ ਜਾਗ ਕੇ ਕੰਮ ਕਰਨਾ, ਮੈਂਟਲ ਸਟ੍ਰੈਸ ਹੋਣਾ ਔਰ ਫੂਡ ਦੇ ਵਿੱਚ ਕੰਟੈਮੀਨੈਂਟਸ ਹੋਣਾ, ਉਹਨਾਂ ਦੇ ਨਾਲ ਜਿਹੜਾ ਗੰਜਾਪਨ ਪਹਿਲਾਂ ਪਚਵੰਜਾ ਤੇ ਸੱਠ ਸਾਲ ਦੀ ਉਮਰ ਦੇ ਵਿੱਚ ਆਉਂਦਾ ਹੁੰਦਾ ਸੀਗਾ, ਅੱਜ ਕੱਲ੍ਹ ਜਵਾਨ ਬੱਚਿਆਂ 'ਚ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਵਾਨ ਬੱਚਿਆਂ ਦੇ ਵਿੱਚ ਵੀ ਇਹ ਗੰਜਾਪਨ ਆ ਰਿਹਾ ਹੈਗਾ।
ਇਹਨੂੰ ਕਿੱਦਾਂ ਰੋਕਿਆ ਕਿੱਦਾਂ ਜਾ ਸਕਦਾ? ਯੂਥ ਸੁਣ ਰਿਹਾ ਆਪਾਂ ਨੂੰ ਵੀ, ਲੋਕੀ ਜਿਹੜੇ ਪਰੇਸ਼ਾਨ ਨੇ, ਯੂਥ ਪਰੇਸ਼ਾਨ ਹੈ, ਉਹ ਕਿੱਦਾਂ ਇਹਨੂੰ ਪ੍ਰੀਕੌਸ਼ਨ ਰੱਖ ਸਕਦਾ ਇਸ ਚੀਜ਼ ਨੂੰ ਲੈ ਕੇ?
ਬਿਲਕੁਲ ਜੀ, ਇਸ ਨੂੰ ਕਾਫੀ ਹੱਦ ਤੱਕ ਡਿਲੇ ਕੀਤਾ ਜਾ ਸਕਦਾ ਹੈ। ਆਪਾਂ ਨੂੰ ਆਪਣੇ ਫੂਡ ਹੈਬਿਟਸ ਇੰਪਰੂਵ ਕਰਨੀਆਂ ਪੈਣਗੀਆਂ, ਆਪਣਾ ਲਾਈਫ ਸਟਾਈਲ ਨੂੰ ਰੈਗੂਲੇਟ ਕਰਨਾ ਪਏਗਾ, ਆਪਣੇ ਖਾਣੇ ਪੀਣੇ ਨੂੰ ਪ੍ਰੋਪਰ ਤਰੀਕੇ ਨਾਲ ਰੈਗੂਲੇਟ ਕਰਨਾ ਪਏਗਾ, ਸਟ੍ਰੈਸ ਘੱਟ ਕਰਨਾ ਪਏਗਾ। ਹਰ ਟਾਈਮ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਬੈਠ ਕੇ ਜਾਗ ਜਾਗ ਕੇ, ਉਹਦੇ ਨਾਲ ਵੀ ਇੱਕ ਇਨਡਾਇਰੈਕਟ ਤਰੀਕੇ ਨਾਲ ਹੇਅਰ ਫਾਲ ਹੁੰਦਾ ਹੈ। ਅੱਜ ਕੱਲ੍ਹ ਜਿਵੇਂ ਮੈਂਟਲ ਸਟ੍ਰੈਸ, ਕੰਪੀਟੀਟਿਵਨੈਸ ਜਿਵੇਂ ਵੱਧਦੀ ਜਾਂਦੀ ਹੈਗੀ ਹੈ, ਉਹਦਾ ਵੀ ਮਾਈਂਡ ਦੇ ਉੱਤੇ ਸਟ੍ਰੈਸ ਪੈਂਦਾ ਹੈ ਤੇ ਗੰਜਾਪਨ ਜਲਦੀ ਮੈਨੀਫੈਸਟ ਕਰ ਜਾਂਦਾ ਹੈਗਾ।
ਤੇ ਹੇਅਰ ਟ੍ਰਾਂਸਪਲਾਂਟ ਜਿਹੜਾ ਲੋਕ ਕਰਵਾਉਂਦੇ ਨੇ, ਉਹਦਾ ਕੀ ਪ੍ਰੋਸੈਸ ਕੀ ਹੁੰਦਾ ਵਾ ਹੇਅਰ ਟ੍ਰਾਂਸਪਲਾਂਟ ਦਾ?
ਹੇਅਰ ਟ੍ਰਾਂਸਪਲਾਂਟ ਬਿਲਕੁਲ ਜੀ, ਜੇ ਕਿਸੇ ਨੂੰ ਗੰਜਾਪਨ ਆ ਚੁੱਕਿਆ ਹੈ, ਸਿਰ ਖਾਲੀ ਹੋ ਚੁੱਕਿਆ ਹੈ, ਜਿਵੇਂ ਅਸੀਂ ਪੜ੍ਹਦੇ ਸੁਣਦੇ ਹੈਗੇ ਜੀ ਆਯੁਰਵੈਦਿਕ ਤੇਲ ਆ ਗਿਆ ਤੇ ਟਰਾਇਆ ਟਰੀਟਮੈਂਟ ਜਾਂ ਹੋਰ ਵੀ ਕਈ ਟਰੀਟਮੈਂਟ ਆ ਗਈਆਂ, ਇਹ ਟਰੀਟਮੈਂਟ ਬਿਲਕੁਲ ਕੰਮ ਨਹੀਂ ਕਰਦੀਆਂ ਜੇ ਕਿਸੇ ਇਨਸਾਨ ਨੂੰ ਗੰਜਾਪਨ ਆ ਚੁੱਕਿਆ ਹੈ, ਸਿਰ ਖਾਲੀ ਹੋ ਚੁੱਕਿਆ ਹੈ। ਜਦੋਂ ਸਿਰ ਖਾਲੀ ਹੋ ਚੁੱਕਿਆ ਹੈਗਾ, ਉੱਥੇ ਕਿਸੇ ਵੀ ਤੇਲ ਨੇ ਜਾਂ ਕਿਸੇ ਵੀ ਦਵਾਈ ਨੇ ਕੰਮ ਨਹੀਂ ਕਰਨਾ, ਉਹਦਾ ਇਲਾਜ ਹੇਅਰ ਟ੍ਰਾਂਸਪਲਾਂਟ ਹੀ ਹੈ। ਅਸੀਂ ਸਿਰ ਦੇ ਪਿੱਛੋਂ, ਤੁਸੀਂ ਦੇਖਦੇ ਹੋ ਕਿ ਜਦ ਕੋਈ ਇਨਸਾਨ ਗੰਜਾ ਹੁੰਦਾ ਹੈ, ਸਿਰ ਦੇ ਉੱਤੇ ਦੇ ਵਾਲ ਜਾਂਦੇ ਹਨ, ਪਰ ਸਿਰ ਦੇ ਪਿੱਛੇ ਦੇ ਵਾਲ ਹਮੇਸ਼ਾ ਬਰਕਰਾਰ ਰਹਿੰਦੇ ਹਨ, ਚਾਹੇ ਕਿਸੇ ਬਜ਼ੁਰਗ ਤੇ ਹੋ ਜਾਏ, ਅੱਸੀ ਸਾਲ ਦੀ ਵੀ ਉਮਰ ਕਿਉਂ ਨਾ ਹੋ ਜਾਏ, ਸਿਰ ਦੇ ਪਿੱਛੇ ਵਾਲੇ ਵਾਲ ਲੰਬੀ ਉਮਰ ਦੇ ਵਾਲ ਹੁੰਦੇ ਹਨ। ਅਸੀਂ ਉਹ ਵਾਲੀਆਂ ਜੜ੍ਹਾਂ ਬਿਨਾਂ ਕੱਟ ਵਾਲੀ ਟੈਕਨੀਕ ਤੋਂ ਇੱਕ ਇੱਕ ਜੜ ਨੂੰ ਸਿਰ ਦੇ ਪਿੱਛੋਂ ਕੱਢ ਕੇ ਤੇ ਜਿੱਥੇ ਗੰਜਾਪਨ ਹੈ ਉੱਥੇ ਲਾ ਦਿੰਦੇ ਹਾਂ। ਇਹ ਬਿਲਕੁਲ ਖੇਤੀ ਹੈ, ਇਹ ਬਿਲਕੁਲ ਪਨੀਰੀ ਵਾਂਗ ਵਾਲਾ ਸਿਸਟਮ ਹੈ। ਜਿਵੇਂ ਆਪਾਂ ਨਰਸਰੀ ਤੋਂ ਬੂਟੇ ਲੈ ਕੇ ਆਪਣੇ ਘਰ ਲਿਆ ਕੇ ਲਾਉਂਦੇ ਹਾਂ, ਜਿਵੇਂ ਖੇਤੀ ਪੈਡੀ ਨੂੰ ਇੱਕ ਥਾਂ ਤੋਂ ਪੱਟ ਕੇ ਦੂਜੇ ਤਰੀਕੇ ਨਾਲ ਦੂਜੀ ਥਾਂ ਤੇ ਲਾਉਂਦੇ ਹਾਂ, ਇਸ ਤਰੀਕੇ ਨਾਲ ਸਿਰ ਦੇ ਪਿੱਛੋਂ ਜਿਹੜੇ ਵਾਲਾਂ ਦਾ ਰਿਜ਼ਰਵ ਹੈ ਉੱਥੋਂ ਰੂਟਸ ਨੂੰ ਕੱਢ ਕੇ ਸਿਰ ਦੇ ਉੱਤੇ ਲਾ ਦਿੱਤਾ ਜਾਂਦਾ ਹੈ। ਉਹ ਵਾਲ ਅਸਲੀ ਹੁੰਦੇ ਹਨ, ਵੱਧਦੇ ਹਨ, ਕਟਿੰਗ ਵੀ ਹੁੰਦੀ ਹੈ, ਕਟਿੰਗ ਤੋਂ ਬਾਅਦ ਉਹ ਝੜਦੇ ਨਹੀਂ, ਲਾਈਫ ਟਾਈਮ ਲਈ ਰਹਿੰਦੇ ਹਨ।
ਇਹਦਾ ਸਾਈਡ ਇਫੈਕਟ ਕੀ ਹੋ ਸਕਦਾ ਹੈ ਹੇਅਰ ਟ੍ਰਾਂਸਪਲਾਂਟ ਦਾ?
ਜੇ ਬਿਲਕੁਲ ਬਿਲਕੁਲ ਜਿਵੇਂ ਇੱਥੇ ਡਾਕਟਰ ਸਾਹਿਬ ਨੇ ਦੱਸਿਆ, ਜੇ ਕੋਈ ਬੰਦਾ ਆਪਣਾ ਵਾਲਾਂ ਦਾ ਟ੍ਰਾਂਸਪਲਾਂਟ ਕੁਆਲੀਫਾਈਡ ਡਾਕਟਰ ਕੋਲ ਕਰਾਉਂਦਾ ਹੈ, ਐਕਸਪੀਰੀਅੰਸ ਡਾਕਟਰ ਕੋਲ ਕਰਾਉਂਦਾ ਹੈ, ਤਾਂ ਉਸ ਨੂੰ ਹੰਡਰਡ ਪਰਸੈਂਟ ਰਿਜ਼ਲਟ ਮਿਲੇਗਾ, ਸੇਫ ਸਰਜਰੀ ਹੋਏਗੀ। ਅੱਜ ਕੱਲ੍ਹ ਕਈ ਟੈਕਨੀਸ਼ੀਅਨਸ ਅਨਕੁਆਲੀਫਾਈਡ ਲੋਕਾਂ ਨੇ ਆਪਣੇ ਟਰਾਂਸਪਲਾਂਟ ਸੈਂਟਰ ਖੋਲ੍ਹ ਲਏ ਹਨ। ਜਿੱਥੇ ਸਟਰਲਾਈਜੇਸ਼ਨ ਪ੍ਰੋਪਰ ਨਹੀਂ ਹੈਗੀ ਹੈ, ਜਿੱਥੇ ਅਨਸਥੀਸੀਆ ਦੀ ਡੋਜ਼ ਦੀ ਰੈਗੂਲੇਸ਼ਨ ਨਹੀਂ ਹੈਗੀ, ਉਸ ਥਾਂ ਦੇ ਉੱਤੇ ਪ੍ਰੋਬਲਮ ਆਉਣ ਦੇ ਬੜੇ ਚਾਂਸ ਹੁੰਦੇ ਹਨ। ਵਾਲਾਂ ਦੀ ਗਰੋਥ ਪ੍ਰੋਪਰ ਵੀ ਨਹੀਂ ਆ ਸਕਦੀ ਸਿਰ, ਕਈ ਵਾਰੀ ਇਵਨ ਲਾਈਫ ਥ੍ਰੈਟਨਿੰਗ ਸਿਚੁਏਸ਼ਨ ਵੀ ਅਰਾਈਜ਼ ਹੋ ਸਕਦੀ ਹੈ। ਸੋ ਜੇ ਕਿਸੇ ਨੂੰ ਵੀ ਵਾਲਾਂ ਦੀ ਪ੍ਰੋਬਲਮ ਹੈ ਤਾਂ ਡਾਕਟਰ ਨੂੰ ਵਿਜ਼ਿਟ ਕਰਨ, ਪਰਸਨਲੀ ਮਿਲਣ, ਉਹਨਾਂ ਕੋਲ ਵਨ ਟੂ ਵਨ ਮਿਲਣ, ਉਹਨਾਂ ਦੇ ਰਿਜ਼ਲਟ ਦੇਖਣ ਤੇ ਉਸ ਤੋਂ ਬਾਅਦ ਆਪਣੇ ਵਾਲ ਟਰਾਂਸਪਲਾਂਟ ਕਰਾਉਣ ਦਾ ਡਿਸੀਜਨ ਲੈਣ।
ਆਪਾਂ ਸਾਈਡ ਇਫੈਕਟ ਦੀ ਗੱਲ ਕਰਦੇ ਆ, ਅੱਜ ਕੱਲ ਮਾਰਕੀਟ ਦੇ ਵਿੱਚ ਕੁਝ ਤੇਲ ਆਏ ਹੋਏ ਆ ਵੀ ਉਹ ਸ਼ਰਤੀਆ ਵਾਲ ਉਗਾਉਣ ਦੇ ਜਿਹੜੇ ਦਾਅਵੇ ਕਰਦੇ ਨੇ, ਕੀ ਉਹ ਸਹੀ ਹੈ?
ਬਿਲਕੁਲ ਗਲਤ ਹੈ ਜੀ। ਦੁਨੀਆ ਦੇ ਵਿੱਚ ਕੋਈ ਇਹੋ ਜਿਹਾ ਤੇਲ ਜਾਂ ਦਵਾਈ ਇਹੋ ਜਿਹੀ ਨਹੀਂ ਬਣੀ ਕਿ ਕੋਈ ਇਨਸਾਨ ਖਾਵੇ ਤੇ ਗੰਜੇ ਸਿਰ ਦੇ ਉੱਤੇ ਵਾਲ ਦੀ ਜੜ ਬਣ ਜਾਵੇ ਤੇ ਉਹਦੇ ਵਿੱਚੋਂ ਨਵਾਂ ਵਾਲ ਉਗਾਵੇ। ਇਹ ਇੰਪੋਸੀਬਲ ਹੀ ਨਹੀਂ ਤੇ ਨੈਕਸਟ ਟੂ ਇੰਪੋਸੀਬਲ ਹੈ। ਜਿੱਥੇ ਗੰਜਾਪਨ ਆ ਚੁੱਕਿਆ ਹੈ, ਯਾਨੀ ਕਿ ਸਕੈਲਪ ਪਲੇਨ ਹੋ ਚੁੱਕਿਆ ਹੈ, ਉੱਥੇ ਕਿਸੇ ਕਿਸਮ ਦੀ ਕੋਈ ਦਵਾਈ ਜਾਂ ਤੇਲ ਨੇ ਕੰਮ ਨਹੀਂ ਕਰਨਾ। ਇਹ ਇੱਕ ਗਿਮਿਕ ਹੈ। ਕਰੋੜਾਂ ਦੀ ਇੰਡਸਟਰੀ ਹੈ, ਲੋਕ ਕਰੋੜਾਂ ਦਾ ਤੇਲ ਵੇਚ ਕਰਕੇ ਚਲੇ ਗਏ, ਪਰ ਅੱਜ ਤੱਕ ਗੰਜੇ ਪੂਰੇ ਪਲੇਨ ਸਿਰ ਦੇ ਉੱਤੇ ਵਾਲ ਨਹੀਂ ਉੱਗ ਸਕੇ।
Thank you, thank you doctor ਸਾਹਿਬ.
ਜੀ, ਸੋ ਸੋ ਬਿਲਕੁਲ ਥੋੜਾ ਸਮਾਂ ਘੱਟ ਹੈ, ਸਿਰਫ ਇੱਕ ਲਾਸਟ ਸਵਾਲ ਚਰਨਪ੍ਰੀਤ ਜੀ ਨੂੰ ਪੁੱਛਣਾ ਚਾਹਾਂਗੀ ਸਰ।